ਬੱਚੇ ਕਰ ਲੱਗਾ ਮੈਂ ਤਾਂ ਦੁਕਾਨ ਤੇ ਬੈਠਾ ਘਰੋਂ ਕੈਸੇ ਦੁਕਾਨ ਉਹ ਤੇ
ਬਹੁਤ ਗਰੀਬ ਬੰਦਾ ਯਾਰ, ਦਿਹਾੜੀਆਂ ਕਰ ਕਰਕੇ।
ਅਸੀਂ ਹੁਣੇ ਪੈਸੇ ਲੈ ਲਈ, ਆਪਣੇ ਚੱਕ ਕੇ ਪੈਸੇ ਵੀਹ ਹਜ਼ਾਰ ਦੇ ਕੱਟ ਕੇ ਪੈਸੇ ਦੁਕਾਨ ਮੈਂ ਦੁਕਾਨ ਹੁਣੇ ਕਰੀ। ਹਾਂ, ਉਹ ਹੋ ਗਿਆ ਤਾਂ ਤਾਂ ਕਹਿੰਦਾ ਮੀਟਿੰਗ ਤੇ ਨਾ ਬਹੁਤ ਬੁਰਾ।
ਬਹੁਤ ਗਰੀਬ ਬੰਦੇ ਆ, ਬਹੁਤ।
ਚੱਲ ਚੋਰੀ ਹੁੰਦੀ ਐ ਹੋ ਜਾਂਦਾ, ਚੱਲ ਸਮਾਨ ਚੱਕ
ਸਮਾਨ ਚੱਕਿਆ ਜਾਂਦਾ, ਦੁਬਾਰਾ ਲੈ ਕੇ ਧਰ ਲੈਂਦੇ ਭਾਈ। ਇੰਨਾ ਘਾਟਾ ਵੀ ਅਸੀਂ ਕਿੱਥੋਂ ਪੂਰਾ ਕਰਾਂਗੇ? ਅਸੀਂ ਤਾਂ ਕੱਲ੍ਹ ਕਿਸੇ ਦਾ ਦੇਣਾ ਸੀ ਵਿਚਾਰਾ ਵੀਹ ਪੱਚੀ ਹਜ਼ਾਰ ਰੁਪਇਆ ਦੇ ਕੇ ਹਟਾ, ਕਹਿੰਦਾ ਮੰਮੀ ਇੰਨੇ ਤਾਂ ਹੁਣ ਮੇਰੇ ਕੋਲ ਹੈ ਨਹੀਂ ਹੁਣ।
ਵਾਪਰੀ ਹੈ ਤੇ ਕੀ ਗੱਲਬਾਤ?
ਵੀਰ ਜੀ, ਸਾਨੂੰ ਤਾਂ ਪਤਾ ਨਹੀਂ ਲੱਗਿਆ, ਸਾਨੂੰ ਤਾਂ ਅੱਠ ਵਜੇ ਪਤਾ ਲੱਗਿਆ ਗਾ ਵੀ ਸਾਨੂੰ ਫੋਨ ਕੀਤਾ ਕਿਸੇ ਨੇ ਵੀ ਤੁਹਾਡੀ ਦੁਕਾਨ ਚਾਹ ਬਾਕਾ ਹੋ ਅੱਗ ਲੱਗੀ ਪਈ। ਅਸੀਂ ਤਾਂ ਭੱਜੇ, ਸਾਨੂੰ ਨੀ ਪਤਾ ਲੱਗਿਆ ਗਾ। ਮੁੰਡਾ ਕੱਲ੍ਹ ਦਾ ਸਰਹੰਦ ਗਿਆ ਵਾ ਪੰਜ ਛੇ ਵਜੇ ਦਾ ਆਥਣ ਦਾ, ਸਾਨੂੰ ਨੀ ਪਤਾ ਲੱਗਿਆ ਵੀਰ ਜੀ। ਅਸੀਂ ਤਾਂ ਮਸਾਂ ਚੱਕ ਚੱਕ ਕੇ ਮਸਾਂ ਵੇਲਾ ਪੂਰਾ ਕਰਦੇ ਸੀ ਜਵਾਕ ਦਾ।
ਕਿੰਨਾ ਚਿਰ ਹੋ ਗਿਆ ਇਸ ਦੁਕਾਨ ਕੀਤੀ ਨੂੰ?
ਹੋ ਗਿਆ, ਮਤਲਬ ਸਾਲ ਸਾਰਾ ਹੋ ਗਿਆ ਦੁਕਾਨ ਕਰੀ ਨੂੰ ਤਾਂ। ਕਿਰਾਏ ਤੇ ਲਈ ਵੀ ਆ ਸਾਡੀ ਤਾਂ, ਕਿਰਾਏ ਤੇ ਲੋਨ ਚੱਕ ਕੇ ਕਰਾਈ ਸੀ, ਬੋਲੇ ਵਾਲੇ ਲੋਨ ਚੱਕਿਆ ਤੇ ਮੈਂ ਲੱਖ ਰੁਪਈਆ, ਡੇਢ ਲੱਖ ਰੁਪਈਆ ਪਾਸੇ ਆਸੇ ਕਰਕੇ ਫੇਰ ਦੁਕਾਨ ਕਰਾਈ। ਸਾਰਾ ਸਮਾਨ ਫੇਰ ਚੱਕ ਚੱਕ ਕੇ ਵਿਚਾਰੇ ਨੇ ਧਰਿਆ ਸੀ। ਅਜੇ ਤਾਂ ਲੈਣ ਦੇਣ ਸਾਡਾ ਸਾਰਾ ਉਵੇਂ ਹੀ ਪਿਆ ਇਹਦਾ। ਵੀਹ ਪੱਚੀ ਹਜ਼ਾਰ ਦਾ, ਪੱਚੀ ਤੀਹ ਹਜ਼ਾਰ ਦਾ ਕੱਪੜਾ ਪਾਇਆ, ਮਹੀਨਾ ਦੋ ਤਿੰਨ ਮਹੀਨੇ ਹੋ ਗਏ, ਉਹ ਵੀ ਸਾਰਾ ਉਵੇਂ ਪਿਆ ਸੀ, ਉਹਦਾ ਵੀ ਲੈਣ ਦੇਣ ਸਾਰਾ ਉਵੇਂ ਪਿਆ ਹੈਗਾ।
ਅਹ ਮਾਤਾ ਜੀ, ਗੱਲ ਕਰੀਏ ਕਿ ਆਪਣੇ ਅਹ, ਕੋਈ ਲੜਾਈ ਝਗੜਾ ਪਹਿਲਾਂ ਹੋਇਆ?
ਨਾ ਜੀ, ਨਾ ਜੀ, ਨਾ ਜੀ, ਸਾਡੇ ਨਾਲ ਤਾਂ ਕਿਸੇ ਨਾਲ ਨਹੀਂ ਸਾਡਾ ਤਾਂ ਲੜਾਈ ਝਗੜਾ, ਤੇ ਕਿਸੇ ਨਾਲ ਸਾਡੇ ਤਾਂ ਕਿਸੇ ਨਾਲ ਬਹਿਸ ਨਹੀਂ। ਸਾਰੇ ਵਧੀਆ ਠੀਕ ਠਾਕ ਆ ਭੈਣ ਭਾਈ ਆਪਣੇ ਨਾਲ ਸਾਰੇ। ਨਾ ਬੱਚੇ ਕਿਹੜਾ ਖਾਣ ਪੀਣ ਵਾਲਾ, ਕੋਈ ਖਾਣ ਪੀਣ ਵਾਲਾ ਨਹੀਂ ਬੰਦਾ, ਇੱਕ ਐਰ ਗੈਰ ਬੰਦਾ ਨਹੀਂ ਆਉਂਦਾ ਸੀ ਇਹਦੇ ਕੋਲ ਤਾਂ, ਵਧੀਆ ਰੋਜੀ ਰੋਟੀ ਕਰਦਾ ਸੀਗਾ। ਚੱਕ ਕੇ ਸਾਰਾ ਕੁਛ ਵਿਚਾਰਾ ਦਾ ਕਰਨ ਲੱਗ ਗਿਆ ਸੀਗਾ ਸਾਰਾ, ਆਪੇ ਹੌਲੀ ਹੌਲੀ ਟਾਈਮ ਪਾਸ ਕਰਿਆ। ਅਸੀਂ ਤਾਂ ਇਹਨੂੰ ਕਹਿੰਦੇ ਵੀ ਨਹੀਂ ਸੀ ਚੱਲ ਆਪਦਾ ਟਾਈਮ ਰੋਜੀ ਰੋਟੀ ਦਾ ਕਰਨ ਲੱਗ ਗਿਆ ਤੁਸੀਂ, ਚੱਲ ਆਪਦਾ ਕਰੀ ਚੱਲ। ਅਸੀਂ ਤਾਂ ਆਪਦਾ ਵੇਲਾ ਪੂਰਾ ਆਪ ਕਰ ਨਰਮੇ ਕਪਾਹ ਚੁਗ ਚੁਗ ਕਰਕੇ ਦਿੱਤਾ, ਝੋਨਾ ਲਾ ਕੇ ਦਿੱਤੇ ਪੈਸੇ ਇਹਨੇ, ਮੈਂ ਨਰਮਾ ਚੁੱਕ ਕੇ ਦਿੱਤੇ ਪੈਸੇ ਵੀ ਪੁੱਤ ਤੂੰ ਆਪਦੀ ਮਸ਼ੀਨਰੀਆਂ ਲਿਆ, ਮਸ਼ੀਨਾਂ ਮਸ਼ੂਨਾਂ ਲਿਆ। ਐਡਾ ਭਾਣਾ ਵਾਪਰਿਆ, ਕਿੱਥੋਂ ਇੰਨਾ ਕਿੱਥੋਂ ਘਾਟਾ ਝੱਲਾਂਗੇ ਅਸੀਂ ਭਰਾਵਾ।
ਅਹ
ਇਹ ਕਿਹੜਾ ਇਹ ਕਿਹੜਾ ਬਾਹਲਾ ਵੱਡਾ ਨਿਆਣਾ ਬੱਚਾ ਹੈਗਾ, ਇੰਨਾ ਬੱਚਾ ਵੀ ਹੈ ਨਹੀਂ, ਫੇਰ ਵਾਲਾ ਹੈ ਨਹੀਂ, ਐਡਾ ਚਲਾਕ ਵੀ ਹੈ ਨਹੀਂ, ਬਾਈ ਚੌਵੀ ਪੱਚੀ ਸਾਲ ਦਾ ਸਾਰਾ ਹੈਗਾ। ਕਰਾਂਗੇ ਦੱਸ ਵੀ ਉਹ ਵੀ ਤੁਹਾਡੇ ਸਾਹਮਣੇ ਇੰਨੇ ਜੋਗਾ ਹੈ ਨਹੀਂ, ਉਹ ਤਾਂ ਵਿਚਾਰਾ ਭੋਲਾ ਪੰਛੀ ਸੀਗਾ, ਉਹਦੇ ਸਿਰ ਤੇ ਤੁਰੀ ਫਿਰਦੀ ਸੀ। ਮੈਂ ਤਾਂ ਆਪ ਦੂਜੇ ਮੁੰਡੇ ਵਿਆਹੇ ਵਿੱਚ ਅੱਡ ਬੈਠਾ ਆਪਦੇ ਵਿਚਾਰੇ ਜਵਾਕ।
ਨੁਕਸਾਨ ਫਿਰ ਕਿੰਨਾ ਕੁ ਹੋ ਗਿਆ ਮਾਤਾ ਜੀ ਇਹਦੇ ਵਿੱਚ?
ਨੁਕਸਾਨ ਹੁਣ ਤੁਸੀਂ ਆਪ ਹੀ ਦੇਖੋ ਹੈਗਾ, ਮਤਲਬ ਤਿੰਨ ਤਿੰਨ ਸਾਢੇ ਚਾਰ ਲੱਖ ਦਾ ਨੁਕਸਾਨ ਹੈਗਾ ਸਾਡਾ। ਹੋਰ ਚਾਰ ਲੱਖ ਸਾਢੇ ਚਾਰ ਲੱਖ ਦਾ ਨੁਕਸਾਨ ਸੀਗਾ ਜਿਹੜਾ, ਬਾਕੀ ਹੁਣ ਉਹਨੂੰ ਪਤਾ ਲੱਗੂ ਜਿਹੜਾ ਮੈਥੋਂ ਐਰ ਗੈਰ ਫੜ ਫੜ ਲਾਉਂਦਾ ਸੀਗਾ। ਬਾਕੀ ਜਿਹੜਾ ਮੈਂ ਦਿੰਦੀ ਰਹੀ ਉਹ ਮੈਨੂੰ ਪਤਾ ਵੀ ਇੱਥੇ ਤੱਕ ਮੈਂ ਦਿੰਦੀ ਰਹੀ।
ਕੋਈ ਕੈਮਰੇ ਵਗੈਰਾ ਨਹੀਂ ਲੱਗੇ ਸੀ ਕਿਸੇ ਦੇ ਆਸੇ ਪਾਸੇ?
ਐ ਨੀ, ਮੈਂ ਜੀ ਕੱਲ੍ਹ ਆ ਕੇ ਗਈ, ਮੈਂ ਰੋਟੀ ਫੜਾ ਗਈ ਮੈਂ ਦਸ ਕੁ ਵਜੇ। ਮੈਂ ਇਹਨੂੰ ਆਖਿਆ ਵੀ ਤੂੰ ਉੱਥੇ ਕੈਮਰਾ ਲਵਾ ਲਾ, ਮੈਨੂੰ ਆਖਣ ਲੱਗਾ ਨਹੀਂ ਉਹ ਦੂਜੀ ਲੱਗੀ ਵੀ ਆ, ਕਹਿੰਦਾ ਟੈਲੀ ਵੇਖਣ ਵਾਲੀ ਲੱਗੀ ਵੀ ਆ ਆਈਲਾ, ਕਹਿੰਦਾ ਉਹ ਨੀ ਲੱਗਿਆ ਗਾ। ਮੈਂ ਕਿਹਾ ਕੈਮਰਾ ਲਵਾ ਲਾ ਪੁੱਤ, ਮੈਨੂੰ ਕੀ ਪਤਾ ਸੀ ਐਡਾ ਨੁਕਸਾਨ, ਵਿੱਚ ਕੈਮਰਾ ਵੀ ਨਾਲ ਲਵਾ ਦਿੰਦੇ। ਹਾਂ।
ਅਹ ਕਿਰਾਏ ਤੇ ਦੁਕਾਨ ਜੀ?
ਕਿਰਾਏ ਤੇ ਆ ਜੀ, ਕਿਰਾਏ ਤੇ ਆ।
ਅੱਛਾ ਜੀ।
ਹਾਂ।
ਅਹ ਕੋ- ਹੁਣ ਤੁਸੀਂ ਕੋਈ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਤਾਂ ਇਤਲਾਹ ਦਿੱਤੀ ਹੈ ਕੋਈ ਇਦਾਂ ਦੀ?
ਦਿੱਤੀ ਹੋਈ ਹੈ ਤਲਾਹ ਜੀ।
ਅੱਛਾ, ਆਇਆ ਕੋਈ?
ਹਾਂ, ਆ ਕੇ ਗਏ, ਵੇਖ ਕੇ ਗਏ ਮੁਲਾਜ਼ਮ, ਲੈ ਕੇ ਸਾਰਾ ਕੁਛ ਕਰਕੇ ਜੀ।
ਅੱਛਾ ਜੀ।
ਹਾਂ, ਵੇਖ ਕੇ ਗਏ, ਸਾਰਾ ਕੁਛ ਕਰਕੇ ਆ ਗਏ ਸੀਗੇ। ਹਾਂ, ਵੇਖ ਕੇ ਗਏ ਸਾਰਾ, ਵੇਖ ਕੇ ਸਮਾਨ ਸਾਰਾ ਦੇਖ ਦੇਖ ਕੇ ਉਹ ਬਾਕੀ ਉਹ ਮੁੰਡੇ ਤੋਂ ਪਤਾ ਲੱਗੂਗਾ ਜਿਹੜੇ ਉਹਨੂੰ ਪਤਾ। ਸਰਹੰਦ ਗਿਆ ਵਾ ਜੀ ਉਹ।
ਅੱਛਾ ਜੀ।
ਹਾਂ, ਸਰਹੰਦ ਗਿਆ ਵਾ ਕੱਲ੍ਹ ਦਾ। ਬਾਕੀ ਉਹਦੇ ਆਏ ਤੋਂ ਪਤਾ ਲੱਗੂ ਜਿਹੜਾ ਉਹਨੂੰ ਕੰਮ ਚੀਜ਼ ਦਾ ਪਤਾ ਹੈਗਾ। ਜਿੰਨਾ ਕੁ ਸਾਨੂੰ ਪਤਾ ਉਹਨਾਂ ਕੁ ਅਸੀਂ ਕਹਿ ਤਾ ਗਾ। ਹਾਂ, ਉਹਨਾਂ ਕੁ ਅਸੀਂ ਕਹਿ ਤਾ ਗਾ। ਹਾਂ ਸਾਰਾ ਹੈਂ ਹੁਣੀ ਹੁਣੀ ਕੀਤੇ, ਸਾਲ ਕੀ ਹੋਇਆ ਦੁਕਾਨ ਕਰੀ ਨੂੰ।
ਹੁਣੇ ਕੀਤੀ ਸੀ ਦੁਕਾਨ ਦੁਕਾਨ ਹੁਣੇ ਕੀਤੀ, ਥੋੜਾ ਦੇਰ ਹੋ ਗਿਆ? ਅੱਛਾ ਜੀ।
ਹਾਂ, ਛੇ ਸੱਤ ਮਹੀਨੇ ਹੋ ਗਏ ਇੱਥੇ ਕਰੇ, ਪਹਿਲਾਂ ਮਥਾਣੇ ਕਰੀ ਸੀ ਦੋ ਤਿੰਨ ਮਹੀਨੇ। ਹਾਂ, ਚੱਕ ਚਕਾ ਕੇ ਤੈਨੂੰ ਪਤਾ ਕਿਹੜਾ ਕੋਲੇ ਪਿਆ ਹੁੰਦਾ ਭਰਾਵਾ।
ਹੂੰ ਹੂੰ ਇਹ ਘਟਨਾਵਾਂ ਵਾਪਰੀ ਹੈ, ਕੀ ਲੱਗਦਾ ਇਹ ਚੋਰੀ ਦੀ ਮਨਸ਼ਾ ਨਾਲ ਇਹ ਕੀਤੀ ਗਈ ਹੈ ਜਾਂ ਕੋਈ?
ਚੋਰੀ ਹੁੰਦੀ ਤਾਂ ਵੀਰੇ ਪਤਾ ਲੱਗ ਜਾਂਦਾ ਫਿਰ ਤਾਂ ਹਨਾ ਵੀ ਉਹੀ ਗੱਲ, ਕੋਈ ਚੱਕਿਆ ਹੁੰਦਾ ਤੇ ਉਹ ਕਰਨਾ। ਹੁਣ ਕੰਧ ਭੰਨੀ ਵੀ ਆ, ਉਹ ਤਾਂ ਹੁਣ ਚੋਰੀ ਦਾ ਵੀ ਨਹੀਂ ਕੋਈ ਬਣ ਸਕਦਾ ਹੈ।
ਅੱਛਾ ਜੀ।
ਉਹ ਤਾਂ ਕਿਸੇ ਨੇ ਅੱਗ ਲਾਈ ਹੈ ਜਾਣ।
ਕੰਧ ਭੰਨ ਕੇ?
ਹਾਂ, ਕੰਧ ਭੰਨ ਕੇ ਅੱਗ ਲਾਈ ਹੈ।
ਅਹ ਕਿੰਨੇ ਕੁ ਵਜੇ ਦੀ ਘਟਨਾ ਲੱਗਦੀ ਹੈ, ਤੁਹਾਨੂੰ ਕਦੋਂ ਪਤਾ ਲੱਗਿਆ ਸੀ?
ਪਤਾ ਨਹੀਂ ਵੀਰੇ, ਉਹ ਆਪਣੇ ਕਹਿੰਦੇ ਹੁਣ ਬਾਰਾਂ ਇੱਕ ਵਜੇ ਤੋਂ ਬਾਅਦ ਬਾਅਦ ਹੋਊ। ਪੁਲਿਸ ਵਾਲੇ ਕਹਿੰਦੀ ਬਾਰਾਂ ਵਜੇ ਤੱਕ ਇੱਥੋਂ ਲੰਘੇ ਆ, ਕੋਈ ਗੱਲਬਾਤ ਨਹੀਂ ਸੀ, ਉਦੋਂ ਬਾਅਦ ਬਾਅਦ ਹੀ ਗੱਲ।
ਹੂੰ ਜੀ।
ਹਾਂ, ਅਸੀਂ
ਬਾਕੀ ਪਰਿਵਾਰ ਦੀ ਹਾਲਤ, ਮੰਦੀ ਹਾਲਤ ਕਿੱਦਾਂ ਦੀ ਹੈ ਇਹਦੇ ਵਿੱਚ?
ਨਹੀਂ ਠੀਕ ਆ ਵੀਰੇ, ਮੁੰਡਾ ਵਧੀਆ ਠੀਕ ਆ, ਆਪਣੇ ਮੁੰਡਾ ਭਾਈਚਾਰਾ ਤੇ ਠੀਕ ਆ ਮੁੰਡਾ, ਕੋਈ ਖਾਂਦਾ ਨਹੀਂ ਪੀਂਦਾ ਨਹੀਂ, ਵਧੀਆ ਠੀਕ ਆ, ਨਰਮ ਮੁੰਡਾ।
ਅੱਛਾ ਜੀ। ਅਹ ਜਿਸ ਹਿਸਾਬ ਨਾਲ ਪਰਿਵਾਰ ਦਾ ਬਹੁਤ ਨੁਕਸਾਨ ਹੋਇਆ ਜੀ ਇਹਦੇ ਵਿੱਚ ਹਨਾ?
ਨੁਕਸਾਨ ਵੀਰੇ ਬਹੁਤ ਹੋ ਗਿਆ। ਹਾਂ, ਸਮਝ ਸਾਨੂੰ ਬਹੁਤ ਦੁੱਖ ਆ ਵੀਰੇ, ਇਹਨਾਂ ਨੂੰ ਤਾਂ ਦੁੱਖ ਹੋਣਾ ਹੀ ਹੋਣਾ, ਇਹਨਾਂ ਦਾ ਨੁਕਸਾਨ ਆ ਹੈ, ਨਾਲ ਸਾਨੂੰ ਵੀ ਬਹੁਤ ਦੁੱਖ ਆ। ਅਸੀਂ ਵੀ ਕਿਰਾਏ ਤੇ ਦੁਕਾਨ ਦਿੱਤੀ ਸੀ ਇਹ।
ਜੀ, ਤੁਹਾਡੀ ਦੁਕਾਨ?
ਹਾਂ, ਸਾਡੀ ਜਗ੍ਹਾ ਵੀਰੇ, ਹਾਂ। ਇਹ ਵੀ ਅੱਜ ਸਾਡੇ, ਅਸੀਂ ਤਾਂ ਵੀਰੇ ਪਿੰਡ 'ਚ ਰਹਿੰਦੇ ਹਾਂ।
ਅੱਛਾ ਜੀ, ਤੇ ਤੁਸੀਂ ਕਿੱਥੇ ਰਹਿੰਦੇ ਹੋ ਇੱਥੇ? ਅੱਛਾ ਜੀ।
ਹਾਂ, ਇਹ ਅਸੀਂ ਨਵੀਂ ਜਗ੍ਹਾ ਹੁਣ ਲਈ ਸੀ ਆ।
ਠੀਕ।
ਤੇ ਦੁੱਖ ਵੀਰੇ ਸਾਨੂੰ ਵੀ ਬਹੁਤ ਜ਼ਿਆਦਾ ਆ, ਗਰੀਬ ਬੰਦੇ ਆ ਹਨਾ, ਉਹੀ ਗੱਲ, ਅੱਜ ਕੱਲ੍ਹ ਤਾਂ ਚੁੱਲ੍ਹੇ ਦੇ ਭਾਂਡੇ ਨਹੀਂ ਬਣਦੇ ਤੇ ਕਿਹੜਾ ਇੰਨਾ ਨੁਕਸਾਨ, ਮਹਿੰਗੀਆਂ ਮਹਿੰਗੀਆਂ ਜਵਾਕ ਦੀਆਂ ਮਸ਼ੀਨਾਂ ਖਰਾਬ ਹੋ ਗਈਆਂ, ਮੱਚ ਗਈਆਂ ਸਾਰੀਆਂ ਹੈਂ।
ਹੂੰ
ਸਾਨੂੰ ਬਹੁਤ ਦੁੱਖ। ਸਾਨੂੰ ਤਾਂ ਵੀਰੇ ਅੱਠ ਵਜੇ ਤੜਕੇ ਸੁਬਾਹ ਪਤਾ ਲੱਗਾ, ਉਹ ਵੀ ਸਾਨੂੰ ਤਾਂ ਕੋਈ ਲੰਘਦਾ ਹੋਇਆ ਦੱਸ ਕੇ ਗਿਆ ਵੀ ਮਾਸੀ ਐਂ ਕਰਕੇ ਤੁਹਾਡੇ ਤੇ ਦੁਕਾਨ 'ਚ ਅੱਗ ਲਾਤੀ ਪੀਪਲ ਦੀ 'ਚ। ਮੈਂ ਤਾਂ ਉਹਦੀ ਭੱਜੀ ਬਾਹਰ ਖੁੱਲੇ ਛੱਡ ਕੇ, ਮੈਂ ਕਿਹਾ ਵੀ ਕੀ ਆ, ਕੋਈ ਮਾੜੀ ਮੋਟੀ ਕੋਈ ਤਾਰ ਤੂਰ ਦਾ ਕੋਈ ਆਹ ਪੈ ਗਿਆ ਹੋਵੇ, ਆਹ ਤਾਂ ਪਤਾ ਹੀ ਨਹੀਂ ਸੀਗਾ।
ਹੂੰ ਜੀ।
ਹਾਂ।
ਅ, ਮਤਲਬ ਕੀ ਕਹਿਣਾ ਚਾਹੋਗੇ, ਕੋਈ ਸੰਸਥਾ ਨੂੰ ਅਪੀਲ ਕਰਨਾ ਚਾਹੋਗੇ? ਕਿਉਂਕਿ ਜਿਵੇਂ ਕਿ ਦੱਸਿਆ ਜਾ ਰਿਹਾ ਕਿ ਲਗਭਗ ਤਿੰਨ ਸਾਢੇ ਤਿੰਨ ਲੱਖ ਦਾ ਨੁਕਸਾਨ ਹੋ ਚੁੱਕਾ ਹੈ ਜੀ ਇਹਦੇ ਵਿੱਚ
ਮਨਦੀਪ,
ਹਾਂ ਵੀਰੇ, ਹੋ ਗਿਆ, ਹਾਂ ਹੋ ਗਿਆ ਵੀਰੇ।
ਗਰੀਬ ਪਰਿਵਾਰ ਆ ਹਨਾ, ਕੀ ਤੁਸੀਂ ਬੇਨਤੀ ਕਰਨਾ ਚਾਹੋਗੇ?
ਮਨਦੀਪ,
ਅਸੀਂ ਕਹਿੰਦੇ ਵੀਰੇ ਵੱਧ ਤੋਂ ਵੱਧ ਇਹਨੇ ਗਰੀਬ ਦੀ ਮਦਦ ਹੋਵੇ।
ਜੀ।
ਹਾਂ ਵੀ ਵੱਧ ਤੋਂ ਵੱਧ ਗਰੀਬ ਦੀ ਮਦਦ ਹੋਵੇ, ਜਵਾਕ ਦੇ ਬਹੁਤ ਔਖਾ ਵੀ ਇਹਨੂੰ ਹਨਾ, ਅੱਜ ਕੱਲ੍ਹ ਤਾਂ ਬਹੁਤ ਔਖਾ ਜੀ, ਪੈਸਾ ਧੇਲਾ ਨਹੀਂ ਬਣਦਾ।
ਹੋਰ ਵੱਧ ਤੋਂ ਵੱਧ ਭਾਈ ਗਰੀਬ ਗਰੀਬ ਉਰੇ ਆਏ, ਤੁਸੀਂ ਵੀ ਆਏ, ਉਰੇ ਆਏ, ਉਰੇ ਆਏ।
ਜਵਾਕ ਦੇ ਇੰਨੇ ਸਿਉਂਤੇ ਦੇ ਲੀੜੇ ਉਹ ਵੀ ਖਰਾਬ ਹੋ ਗਏ, ਅਣ ਸਿਉਂਤੇ ਵੀ ਹੋ ਗਏ, ਦਿਹਾੜੀ ਵਾਲੇ ਬੰਦੇ ਆ ਵੀਰੇ।
ਆਹ ਗਰੀਬ ਘਰ ਤੋਂ ਦਿਹਾੜੀ ਕਰ ਖਰਾਬ ਲੋਕਾਂ ਦਾ ਲੀੜਾ ਵੀ ਕਿੱਥੋਂ ਭਰਾਂਗੇ ਅਸੀਂ? ਇੰਨਾ ਕੁ ਨੁਕਸਾਨ ਹੁੰਦਾ ਜਿਹੜਾ ਸਾਡਾ।
ਵੱਧ ਤੋਂ ਵੱਧ ਇਹਨਾਂ ਦੀ ਗਰੀਬ ਦੀ ਮਦਦ ਹੋਵੇ ਹੈਂ।
ਜੀ।
ਆਹ ਇਹਦਾ ਪਿਓ ਆ।
ਜੀ। ਕੀ ਕਹਿਣਾ ਚਾਹੋਗੇ, ਕੋਈ ਸੰਸਥਾ ਅਪੀਲ ਕਰਨਾ ਚਾਹੋਗੇ ਜੀ?
ਐਂ ਕਹਿੰਦੇ ਵੀ ਸੱਚ ਮਾੜੀ ਮੋਟੀ ਚੱਲ ਇਹਨੂੰ ਸਹਾਇਤਾ ਹੋ ਜਾਵੇ, ਚੱਲ ਇਹਨੂੰ ਦਮਾਨ ਟਿਕਾਣੇ ਦੁਬਾਰਾ ਦੂਰੀ ਵਾਰ ਆਪਦੇ ਰੋਜੀ ਰੋਟੀ ਕਰਕੇ ਖਾਣ ਵਾਲਾ ਹੋ ਜਾਵੇ। ਹੁਣ ਅਸੀਂ ਕਰਕੇ ਦੇ ਨਹੀਂ ਸਕਦੇ, ਅਸੀਂ ਮਤਾ ਕਰੀ ਸੀ ਪਹਿਲਾਂ, ਸਾਡੇ ਕੋਲ ਤਾਂ ਜੀ ਪਹਿਲਾਂ ਵਾਲੇ ਨਹੀਂ ਪੈਸੇ ਮੁੜਦੇ, ਅਸੀਂ ਬਹੁਤ ਅੱਗੇ ਤੇ ਸਿਰ ਚੜਾਈ ਬੈਠੇ ਆ। ਇਹਦੀ ਰੋਜੀ ਰੋਟੀ ਦੀ ਖਾਤਰ ਆਹ ਇਹਦਾ ਪਿਓ ਵਿਚਾਰਾ ਅਧਰੰਗ ਦਾ ਮਰੀਜ਼ ਆ, ਨਾ ਦਿਹਾੜੀ ਦੱਪਾ ਕਰ ਸਕਦਾ, ਕਿੰਨਾ ਕੁ ਕਰ ਸਕਦਾ ਗਾ। ਇਹਦੀ ਜੋ ਵਿਚਾਰਾ ਜੇ ਜੁਗਾੜ ਹੀ ਖਰਾਬ ਹੋ ਗਿਆ, ਹੁਣ ਕਰੂਗਾ ਵੀ ਕੀ? ਇਹ ਇਹਦੇ ਵੀ ਵਿਚਾਰਾ ਸੰਸਾ ਲੋੜ ਇਹ ਵੀ ਲਊਗਾ ਵੀ ਜੇ ਮਾੜੀ ਮੋਟੀ ਮਦਦ ਹੋ ਜੇ, ਸਹਾਇਤਾ ਹੋ ਜੇ, ਵੀ ਚੱਲ ਆਪਦਾ ਵੀ ਰੋਜੀ ਰੋਟੀ ਦੁਬਾਰਾ ਕਰਕੇ ਖਾਣ ਲੱਗ ਜੇ।
ਇਹੀ ਕਹਿਣਾ ਭੈਣਾਂ ਭਰਾਵਾਂ ਨੂੰ, ਸਹੀ ਗੱਲ, ਵੱਧ ਤੋਂ ਵੱਧ ਮਦਦ ਕਰੋ ਗਰੀਬ।
ਬਾਕੀ ਬਾਈ ਬਾਈ ਤੇਈ ਸਾਲ, ਚੌਵੀ ਸਾਲ ਦਾ ਮੁੰਡਾ ਕਿਹੜਾ ਬਾਹਲਾ ਵੱਡਾ ਹੈ, ਜਵਾਕ ਵੀ ਚੱਲ ਅਗਲਾ ਕਹਿੰਦਾ ਇਹੋ ਜਿਹੇ ਕੰਮਾਂ ਵਾਲਾ, ਇਹੋ ਜਿਹੇ ਕੰਮ ਵਾਲਾ ਇਹ ਨਹੀਂ ਤੇ ਮੁੰਡਾ।
ਹਜੇ ਕੋਈ ਜਾਣਾ ਵੀ ਵਿਚਾਰਾ।
ਹਾਂ, ਹੁਣ ਅਸੀਂ ਇਹਦਾ ਜੁਗਾੜ ਅਸੀਂ ਰੋਟੀ ਦਾ ਕਰਕੇ ਦੇਵਾਂਗੇ, ਅਸੀਂ ਇਹਦਾ ਵਿਆਹ ਦਾ ਕਰਾਂਗੇ। ਅਸੀਂ ਤਾਂ ਨਰਮੇ ਤੋਂ ਵੀ ਝੋਨਾ ਲਾ ਲਾ ਅਸੀਂ ਤਾਂ ਇੱਥੋਂ ਤੱਕ ਕੀਤਾ ਸੀ ਇਹਨੂੰ ਜਵਾਕ ਨੂੰ। ਬਾਕੀ ਚਾਰ ਸਾਢੇ ਚਾਰ ਲੱਖ ਤਾਂ ਮੇਰੇ ਰੁਪਈਆ ਅੱਗੇ ਪਹਿਲਾਂ ਸਿਰ ਚੜਿਆ ਪਿਆ ਗਾ, ਹੁਣ ਮੈਂ ਦੁਬਾਰਾ ਇਹਨੂੰ ਕੀ ਕਰਕੇ ਦੇ ਦੂੰਗੀ?
ਔਖਾ ਬਹੁਤ ਆ ਭਰਾ, ਬਹੁਤ।